ਫਿਰੋਜ਼ਪੁਰ ਵਿੱਚ ਧੁੰਦ ਕਾਰਨ ਵਾਪਰਿਆ ਵੱਡਾ ਹਾਦਸਾ। ਟਰੱਕ ਅਤੇ ਬੱਸ ਸਮੇਤ ਕਈ ਗੱਡੀਆਂ ਆਪਸ ਵਿੱਚ ਭਿੜੀਆਂ। ਫਿਰੋਜ਼ਪੁਰ ਵਿੱਚ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸੰਘਣੀ ਧੁੰਦ ਹੋਣ ਕਾਰਨ ਬੱਸ ਅਤੇ ਟਰੱਕ ਨਾਲ ਹੋਰ ਕਈ ਗੱਡੀਆਂ ਆਪਸ ਵਿੱਚ ਭਿੜ ਗਈਆਂ। ਮਿਲੀ ਜਾਣਕਾਰੀ ਮੁਤਾਬਿਕ ਇਹ ਵੀ ਪਤਾ ਲੱਗਿਆ ਕਿ ਇਸ ਹਾਦਸੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਜ਼ਖਮੀ ਵਿਅਕਤੀਆਂ ਨੂੰ ਇਲਾਜ ਲਈ ਨੇੜੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਇਕੱਠੇ ਕੀਤੀ ਗਈ ਜਾਣਕਾਰੀ ਅਨੁਸਾਰ ਤੜਕ ਸਵੇਰੇ ਕਰੀਬ 3:30 ਵਜੇ ਇੱਕ ਨਿੱਜੀ ਕੰਪਨੀ ਦੀ ਬੱਸ, ਜੋ ਕਿ ਵਹੀਕਲ ਨੂੰ ਬਚਾਉਂਦੇ ਹੋਏ ਬੇਕਾਬੂ ਹੋ ਗਈ, ਜਿਸ ਤੋਂ ਬਾਅਦ ਪਿੱਛੇ ਆ ਰਹੀ ਇੱਕ ਘੋੜਾ ਟਰਾਲੀ ਅਤੇ ਟੈਂਪੂ ਟਰੈਕਸ ਆਪਸ ਵਿੱਚ ਭਿੜ ਗਏ। ਇਹਨਾਂ ਆਪਸ ਵਿੱਚ ਗੱਡੀਆਂ ਦੀ ਟੱਕਰ ਹੋਣ ਨਾਲ ਸੜਕ ਤੇ ਜਾਮ ਲੱਗ ਗਿਆ ਤੇ ਸੰਬੰਧਿਤ ਥਾਣੇ ਅਤੇ ਟ੍ਰੈਫਿਕ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਚਲਵਾਇਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ।
ਇਹ ਧੁੰਦ ਦੀ ਵਜ੍ਹਾ ਕਾਰਨ ਹੋਇਆ ਜੀ, ਬਹੁਤ ਜ਼ਿਆਦਾ ਧੁੰਦ ਸੀ, ਅੱਗੇ ਤੋਂ ਟਰੱਕ ਆ ਰਿਹਾ ਸੀ। ਹੋ ਸਕਦਾ ਕੋਈ ਟਰੱਕ ਵਾਲਾ ਪਾਸ ਕਰਦਾ ਹੋਵੇ ਜਾਂ ਇਹ ਓਵਰਟੇਕ ਕਰਦਾ ਹੋਵੇ।
ਕਿੰਨਾ?
ਧੁੰਦ ਦੀ ਵਜ੍ਹਾ ਦੇ ਨਾਲ ਇਹ ਹਾਦਸਾ ਹੋਇਆ ਜੀ।
ਬੱਸ ਕਿੱਧਰੋਂ ਆ ਰਹੀ?
ਬੱਸ ਆ ਰਹੀ ਸੀ ਅਬੋਹਰ ਸਾਈਡ ਤੋਂ ਜੀ।
ਰਾਜਸਥਾਨ ਦਾ?
ਹਾਂਜੀ, ਰਾਜਸਥਾਨ ਦੀ ਗੱਡੀ ਹੈ ਜੀ।
ਹਾਂਜੀ ਹਾਂਜੀ।
ਰਾਜ ਐਂਡ ਚੰਦਰਾ ਬੱਸ ਹੈ।
ਹਾਂਜੀ ਹਾਂਜੀ।
ਗੰਗਾ ਨਗਰ ਤੋਂ ਆ ਰਹੀ ਸੀ, ਜੰਮੂ ਜਾ ਰਹੀ ਸੀ ਜੀ। ਸਵਾਰੀਆਂ ਨੇ ਸਾਰੀਆਂ ਨੇ ਭੱਜ ਦੌੜ ਕੇ ਸ਼ੀਸ਼ੇ ਵੀ ਤੋੜ ਕੇ ਗੱਡੀ ਦੇ ਵਿੱਚੋਂ ਬਾਹਰ ਕੱਢ ਲਈਆਂ ਸਵਾਰੀਆਂ।
ਕੱਢਿਆ ਲੋਕਾਂ ਨੇ?
ਸਵਾਰੀਆਂ ਬਚਤ ਹੈ, ਡਰਾਈਵਰ ਤੇ ਕੋਈ ਚੋਟਾਂ ਆਈਆਂ ਜੀ।
ਮਾਮੂਲੀ।
ਕੈਂਟਰ ਦੇ ਡਰਾਈਵਰ ਤੇ ਵੀ ਔਰ ਬੱਸ ਵਾਲੇ ਡਰਾਈਵਰ ਦੇ ਵੀ ਕੋਈ ਫ੍ਰੈਕਚਰ ਫੂਚਰ ਹੋ ਗਿਆ ਜੀ ਹੱਡੀਆਂ, ਉਹ ਸਿਵਲ ਹਸਪੀਟਲ 'ਚ ਦਾਖਲ ਹੈ ਜੀ।
हमीर नाम है मेरा नाम।
ਹਾਂਜੀ ਹਾਂਜੀ।
जी। तो ये गाड़ी जोधपुर से आ रही थी तो जम्मू जा रही थी, ठीक है।
ਇਹ ਕਿੱਥੋਂ ਆ ਰਹੀ ਸੀ ਜਿਹੜੀ ਬੱਸ ਆ? ਹਾਂਜੀ ਹਾਂਜੀ। ਹੈਲੋ। ਹੂੰ ਹੂੰ।
तो ट्रक हादसा हुआ, ट्रक के साथ टक्कर हुई है इसकी।
ਹੈਲੋ। ਆਹਮੋ ਸਾਹਮਣੇ ਹੋਈ?
हाँ, आमने सामने।
ਅੱਛਾ ਜੀ।
एकदम। मैं भी अंदर ही था, गाड़ी के अंदर ही।
ਹਾਂ ਹਾਂ।
सुबह 4 बजे हुआ है।
ਕਿੰਨੀਆਂ ਸਵਾਰੀਆਂ ਸੀਗੀਆਂ ਜੀ?
इसमें 30-35 सवारी थी।
कहाँ जाना था? जम्मू?
ये जम्मू जा रही थी। नहीं, जानी मानी को कोई नुकसान नहीं हुआ।
तो जख्मी हुए?
बाकी हाँ, ड्राइवर को लगी है ਸੱਟਾਂ, बाकी सवारियों को कोई ਮਾੜੀ ਮੋਟੀ लगी बस।
अच्छा।
हम सोयला से आए, गाड़ी जोधपुर से आई थी। हाँ जी, एकदम ब्रेक लगे, बचीड़ा लगा जोर से।
तो बस टकरा गई?
हाँ, टकराई सामने दोनों गाड़ी, वो ट्रक थी सामने।
हाँ हाँ। आप भी घबरा गए क्या?
हाँ, तो घबराना तो था ही फिर, घबराते कौन नहीं घबराएगा अंदर।
हम्म हम्म हम्म। हम्म हम्म।
फिर हमने फिर निकाला बाहर, बहुत शोर मचा था अंदर।
शोर शोर भी मचाया कि निकालने के लिए?
हाँ, बचाओ बचाओ बचाओ।
लोगों ने निकाला आपने?
फिर आए सारे घर वाले, ये पास घर वाले आए बेचारे सारे।
हम्म।
फिर इन्होंने सारों ने बचाया, फिर निकाला बाहर, फिर बारिश से निकले हम तो।
ये बस कहाँ जा रही थी?
ये जम्मू जा रही थी।
जम्मू।
सब बच गए, एक ड्राइवर को लगी है बस। भगवान का शुक्र मनाते हैं, माता रानी का। बहुत हादसा था इसमें, कौन बचना था कोई। माता रानी का साथ था और भगवान का साथ था। बच्चे नहीं थे हमारे साथ ऐसे, बाकी थी सवारियों में 2-3 बच्चे थे, सब बच गए।
अच्छा।
ਅੱਜ ਬਹੁਤ ਵੱਡਾ ਜ਼ਿਆਦਾ ਜੀ ਕੋਠੀ ਰਾਏ ਸਾਹਿਬ ਪਿੰਡ ਦੇ ਮੋੜ ਦੇ ਉੱਤੇ ਨੁਕਸਾਨ ਹੋਇਆ ਜੀ। ਆਹਮਣੇ ਸਾਹਮਣੇ ਬੱਸਾਂ ਵੱਜੀਆਂ। ਇਹਨਾਂ ਬੱਸਾਂ ਵੱਜਣ ਦੇ ਬਾਵਜੂਦ ਇੰਨੀ ਧੁੰਦ ਦੇ ਵਿੱਚ ਪਿੱਛੇ ਹੋਰ ਵੀ ਲੋਕ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ। ਬਹੁਤ
ਕੈਂਟਰ ਵੀ ਆ ਰਿਹਾ ਸੀ?
ਕਿੰਦੇ ਵੱਜਾ ਕਿੰਦੇ ਚ?
ਕੈਂਟਰ ਤੇ ਬੱਸ ਦੀ ਆਹਮਣੇ ਸਾਹਮਣੇ ਟੱਕਰ ਹੋਈ ਜੀ। ਗੰਗਾ ਨਗਰ ਤੋਂ ਬੱਸ ਆ ਰਹੀ ਸੀਗੀ, ਜੰਮੂ ਜਾਣੀ ਸੀਗੀ।
ਹੂੰ ਹੂੰ
ਇਹ ਸਵੇਰ 3 ਵਜੇ ਨੁਕਸਾਨ ਹੋਇਆ ਜੀ। ਜਦੋਂ ਅਸੀਂ ਇੰਨੇ ਖੜਕੇ ਦੀ ਆਵਾਜ਼ ਸੁਣੀ, ਅਸੀਂ ਸਾਰੇ ਲੋਕ ਇੱਥੋਂ ਭੱਜ ਕੇ ਨਿਕਲ ਕੇ ਸਵਾਰੀਆਂ ਸਾਰੀਆਂ ਕੱਢੀਆਂ ਜੀ ਵਿੱਚੋਂ।
ਹੂੰ ਹੂੰ
ਬਾਕੀ ਜਾਨੀ ਮਾਲੀ ਨੁਕਸਾਨ, ਡਰਾਈਵਰ ਦੇ ਸੱਟਾਂ ਨੇ, ਦੋਨਾਂ ਗੱਡੀਆਂ ਦੇ ਡਰਾਈਵਰਾਂ ਦੇ ਸੱਟਾਂ ਨੇ, ਬਾਕੀ ਸਾਰੀਆਂ ਸਵਾਰੀਆਂ ਸੇਫ ਨੇ, ਕੱਢ ਲਏ ਗਏ ਨੇ ਉਹ ਸਹੀ ਸਲਾਮਤ।
ਹਾਂ ਹਾਂ
ਫਿਰੋਜ਼ਪੁਰ ਦੀ ਸਾਈਡ ਤੋਂ ਟਰੱਕ ਆ ਰਿਹਾ ਸੀ ਜੀ, ਪੇਂਟ ਦਾ ਲੱਦਿਆ ਆ, ਤੇ ਫਾਜ਼ਿਲਕਾ ਦੀ ਸਾਈਡ ਤੋਂ ਬੱਸ ਆ ਰਹੀ ਸੀ।
ਹਾਂਜੀ ਹਾਂ ਹਾਂ
ਧੁੰਦ ਕਾਰਨ ਐਕਸੀਡੈਂਟ ਹੋ ਗਿਆ ਜੀ। ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਮਾਮੂਲੀ ਸੱਟਾਂ ਲੱਗੀਆਂ ਜੀ।
ਜ਼ਖਮੀ ਹੋਏ ਨੇ ਕੋਈ?
ਹਾਂ, ਜ਼ਖਮੀ ਹੋਏ, ਮਾੜਾ ਮਾਮੂਲੀ ਹੈ ਜੀ।
ਅੱਛਾ ਅੱਛਾ, ਕੋਈ ਮਤਲਬ ਆਪ ਆਮਨੇ ਸਾਹਮਣੇ ਵੱਜੇ ਨੇ?
ਹਾਂਜੀ, ਆਮੋ ਸਾਹਮਣੇ ਵੱਜੇ ਜੀ, ਧੁੰਦ ਕਾਰਨ ਵੱਜੇ ਜੀ।
ਕੈਂਟਰ ਕੀ ਕੀ ਆ ਰਿਹਾ ਕੈਂਟਰ ਤੇ?
ਕੈਂਟਰ ਦੇ ਵਿੱਚ ਪੇਂਟ ਲੱਦਿਆ ਹੋਇਆ ਸੀ।
ਕਿੱਥੋਂ ਆ ਰਿਹਾ ਸੀਗਾ?
ਇਹ ਤੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ ਰਿਹਾ ਜੀ।
ਤੇ ਬੱਸ?
ਬੱਸ ਫਾਜ਼ਿਲਕਾ ਦੀ ਸਾਈਡ ਤੋਂ ਆ ਰਹੀ ਸੀ।
ਅੱਛਾ, ਦੋਨਾਂ ਦਾ ਆਪਸੀ ਟੱਕਰ ਹੋਈ।
ਹਾਂਜੀ, ਅਚਾਨਕ ਤੇ ਕੁਦਰਤੀ ਹੋ ਗਿਆ ਜੀ ਧੁੰਦ ਦੇ ਕਾਰਨ।
ਹੁਣ ਕਾਰਵਾਈ ਕਾਨੂੰਨੀ ਕਰ ਰਹੇ ਨੇ ਕਿਉਂਕਿ ਅਜੇ ਨਹੀਂ?
ਬਸ ਟ੍ਰੈਫਿਕ ਦਾ ਜਾਮ ਬਹੁਤ ਜ਼ਿਆਦਾ ਲੱਗਾ ਜੀ।
ਹੂੰ ਹੂੰ।
ਬਾਅਦ ਵਿੱਚ ਦੇਖਾਂਗੇ, ਜੋ ਜੈਸੀ ਸੂਰਤ ਹੋਈ ਵੈਸੀ ਕਾਰਵਾਈ ਅਮਲ।
ਠੇਠ ਪੰਜਾਬੀ ਟੀਵੀ ਲਈ ਬਿਊਰੋ ਰਿਪੋਰਟ।